ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ, ਗੁਰਦੁਆਰਾ ਸ਼੍ਰੀ ਹਰਿਕ੍ਰਿਸ਼ਨ ਜੀ ਸਾਹਿਬ ਜੀ ਦਾ ਦਿੱਲੀ। ਇਤਿਹਾਸ ਦੇ ਪੰਨਿਆਂ ਮੁਤਾਬਕ ਕਿਹਾ ਜਾਂਦਾ ਜੇ ਗੁਰੂ ਸਾਹਿਬ ਜੀ ਕਰੀਬ 8 ਸਾਲ ਦੀ ਦੁਨਿਆਵੀ ਦੁਨੀਆ ਦੇ ਮੁਤਾਬਕ ਉਮਰ ਸੀ, ਉਸ ਸਮੇਂ ਦੇ ਮੁਤਾਬਕ ਆਪ ਦਿੱਲੀ ਆਏ 1664 ਦੇ ਵਿੱਚ। ਉਸ ਸਮੇਂ ਇਸ ਥਾਂ ਦੇ ਉੱਪਰ ਰਾਜਾ ਜੈ ਸਿੰਘ ਦਾ ਰਾਜ ਜਾਂ ਮਹਿਲ ਕਹਿ ਲਈਏ, ਉਹਦਾ ਘਰ ਕਹਿ ਸਕਦੇ ਹਾਂ ਆਪਾਂ, ਇਹ ਸਥਾਨ ਸੀ। ਇਹ ਸਥਾਨ ਰਾਜਾ ਜੈ ਸਿੰਘ ਦਾ ਬੰਗਲਾ ਸੀ, ਜਿਸ ਕਰਕੇ ਇਸ ਦਾ ਨਾਂ ਅੱਜ ਵੀ ਬੰਗਲਾ ਸਾਹਿਬ ਕਰਕੇ ਜਾਣਿਆ ਜਾਂਦਾ ਹੈ। ਰਾਜਾ ਜੈ ਸਿੰਘ ਦੇ ਬੰਗਲੇ ਦੇ ਨਾਂ ਕਾਰਨ ਬੰਗਲਾ ਸਾਹਿਬ ਜਿਹੜਾ ਸੀ, ਉਹ ਸਿੱਖ ਕੌਮ ਦੇ ਵਿੱਚ ਵੀ ਪ੍ਰਚਲਿਤ ਹੋ ਗਿਆ। ਇਤਿਹਾਸ ਦੇ ਪੰਨਿਆਂ ਮੁਤਾਬਕ ਰਾਜਾ ਜੈ ਸਿੰਘ ਨੇ ਆਪਣੀ ਜਿਹੜੀ ਉਹਨਾਂ ਦੀ ਪਤਨੀ ਸੀ, ਉਹਨਾਂ ਨੂੰ ਗੋਲੀਆਂ ਦਾ ਰੂਪ ਧਾਰਨ ਕਰਾ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਕਿਹਾ ਕਿ ਤੁਸੀਂ ਉਹਨਾਂ ਗੋਲੀਆਂ ਦੇ ਵਿੱਚ ਰਲ ਜਾਵੋ, ਤਾਂ ਦੇਖਦੇ ਹਾਂ ਕਿ ਗੁਰੂ ਸਾਹਿਬ ਜਿਹੜੇ ਤੁਹਾਨੂੰ ਪਹਿਚਾਣ ਲੈਂਦੇ ਨੇ। ਤੇ ਗੁਰੂ ਸਾਹਿਬ ਜੀ ਨੇ ਉਸ ਸਮੇਂ ਗੋਲੀਆਂ ਦੇ ਵਿੱਚ ਰਾਜਾ ਜੈ ਸਿੰਘ ਦੀ ਰਾਣੀ ਨੂੰ ਬਹੁਤ ਹੀ ਜਲਦੀ ਪਹਿਚਾਣ ਲਿਆ ਤੇ ਫਿਰ ਉਹ ਸਾਰੇ ਬਹੁਤ ਪ੍ਰਭਾਵਿਤ ਹੋਏ। ਇਹ ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਸਿੱਖ ਕੌਮ ਦੇ ਅੱਠਵੇਂ ਗੁਰੂ, ਸਿੱਖਾਂ ਦੇ ਅੱਠਵੇਂ ਗੁਰੂ, ਉਹਨਾਂ ਦੀ ਮਿੱਠੀ ਯਾਦ ਦੇ ਵਿੱਚ ਇਸ ਸਥਾਨ ਤੇ ਸੰਗਤਾਂ ਜਿਹੜੀਆਂ ਨੇ ਨਤਮਸਤਕ ਹੋ ਰਹੀਆਂ ਨੇ। ਮੈਂ ਤੁਹਾਡਾ ਵੀਰ ਪ੍ਰਿੰਸੀਪਲ ਬਚਿੱਤਰ ਸਿੰਘ Tarsikka ਇਸ ਪਵਿੱਤਰ ਸਥਾਨ ਤੇ ਨਤਮਸਤਕ ਹੋਣ ਆਇਆ ਆਪਣੇ ਪਰਿਵਾਰ ਸਮੇਤ। ਪੰਜਾਬੀ ਮਾਂ ਬੋਲੀ ਜਿਹੜੀ ਅੱਜ ਵੀ ਇੱਥੇ ਹਰ ਜਗ੍ਹਾ ਤੇ ਉੱਕਰੀ ਹੈ, ਬਹੁਤ ਹੀ ਮਨ ਖੁਸ਼ ਹੋਇਆ। ਧੰਨ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਪਵਿੱਤਰ ਚਰਨ ਛੋਹ ਪ੍ਰਾਪਤ ਧਰਤੀ 1664 ਦੇ ਮੁਤਾਬਕ। ਵਾਹਿਗੁਰੂ ਮਿਹਰ ਕਰਨ, ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਦਰਸ਼ਨ ਕਰਨ ਦੇ ਲਈ ਆਈਆਂ ਹੋਈਆਂ ਨੇ। ਉਸ ਸਮੇਂ 1664 ਦੇ ਵਿੱਚ ਇੱਥੇ ਇੱਕ ਦਿੱਲੀ ਦੇ ਵਿੱਚ ਚੇਚਕ ਨਾਂ ਦੀ ਬਿਮਾਰੀ ਜਿਹੜੀ ਫੈਲੀ ਹੋਈ ਸੀ, ਤੇ ਜਦੋਂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਇੱਥੇ ਪਹੁੰਚੇ ਤੇ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ ਕਿਰਪਾ ਕਰੋ, ਇਸ ਬਿਮਾਰੀ ਤੋਂ ਦਿੱਲੀ ਵਾਸੀਆਂ ਨੂੰ ਬਚਾਓ। ਫਿਰ ਗੁਰੂ ਮਹਾਰਾਜ ਜੀ ਨੇ ਜਿਹੜਾ ਸੀ ਇੱਕ ਚੁਬੱਚੇ ਦੇ ਵਿੱਚ ਨੂੰ ਵਰ ਦਿੱਤਾ। ਉਸ ਵਰ ਦੇ ਮੁਤਾਬਕ ਫਿਰ ਜਿਹੜੇ ਸੀ ਉਹ ਚੇਚਕ ਦੀ ਬਿਮਾਰੀ ਕੁਝ ਕੁ ਦਿਨਾਂ ਦੇ ਵਿੱਚ ਹੀ ਖਤਮ ਹੋ ਗਈ ਤੇ ਦਿੱਲੀ ਵਾਸੀ ਜਿਹੜੇ ਸੀ ਸੌਖੇ ਹੋ ਗਏ। ਇੱਥੇ ਵੀ ਸਾਡੇ ਵੀਰ ਨੇ ਖਾਲਸੇ ਦੇ ਖਾਲਸੇ ਨੀਲੇ ਬਾਣੇ ਜਿਹੜੇ ਨੇ ਸਿਰ ਦੇ ਉੱਪਰ ਦਸਤਾਰਾਂ ਸਜਾਈਆਂ ਨੇ।
ਇੱਥੋਂ ਦੀਆਂ ਮਰਿਆਦਾ ਦੇ ਮੁਤਾਬਕ ਉਹਨਾਂ ਨੇ ਕਿਹਾ ਕਿ ਤੁਸੀਂ ਅੰਦਰੋਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਇਸ ਤਰ੍ਹਾਂ ਕੈਮਰੇ 'ਚ ਨਹੀਂ ਕੈਚ ਕਰ ਸਕਦੇ, ਤੇ ਆਪਾਂ ਉਹਨਾਂ ਦੀ ਗੱਲ ਨੂੰ ਸਿਰ ਮੱਥੇ ਪ੍ਰਵਾਨ ਕਰਦੇ ਹੋਇਆਂ ਇਹ ਭਾਗਾਂ ਵਾਲੇ ਸਥਾਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਤੇ ਨਤਮਸਤਕ ਹੁੰਦੇ ਹਾਂ।